ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Fastway Sandesh, ਜਿੱਥੇ ਕਿ ਮੰਨਿਆ ਜਾਂਦਾ ਹੈ ਕਿ ਹੁਣ ਲੋਕ ਸਭਾ ਦੀਆਂ ਚੋਣਾਂ ਆ ਚੁੱਕੀਆਂ ਨੇ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਵਰਕਰ ਮੌਜੂਦ ਨੇ ਔਰ ਅਹੁਦੇਦਾਰ ਮੌਜੂਦ ਨੇ। ਆਪਾਂ ਉਹਨਾਂ ਨੂੰ ਪੁੱਛਣਾ ਚਾਹਾਂਗੇ ਕਿ ਤੁਹਾਨੂੰ ਕਿਵੇਂ ਦਾ ਹੰਗਾਰਾ ਮਿਲਿਆ, ਲੋਕ ਪ੍ਰਤੀ ਪਿਆਰ ਕਿਵੇਂ ਦਾ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਜੀ ਵੱਲ ਵੱਧ ਰਿਹਾ ਹੈ। ਨਮਸਕਾਰ ਸਰ।
ਨਮਸਕਾਰ ਸਰ ਜੀ।
ਅੱਛਾ, ਹਰਭਜਨ ਸਿੰਘ ਠੇਕੇਦਾਰ ਜੀ ਸਾਡੇ ਨਾਲ ਮੌਜੂਦ ਨੇ ਤੇ ਸਰ, ਕਿਹੋ ਜਿਹਾ ਹੰਗਾਰਾ ਮਿਲ ਰਿਹਾ, ਲੋਕ ਪ੍ਰਤੀ ਪਿਆਰ ਕਿੱਦਾਂ ਦਾ ਮਿਲ ਰਿਹਾ?
ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਜੀ, ਬਹੁਤ ਜ਼ਿਆਦਾ ਜੀ, ਲੋੜ ਤੋਂ ਜ਼ਿਆਦਾ, ਬਹੁਤ ਜ਼ਿਆਦਾ।
ਅਮਨਸ਼ੇਰ ਸਿੰਘ ਸ਼ੈਰੀ ਕਲਸੀ ਐਰਕਾ ਗੁਰਦਾਸਪੁਰ ਤੋਂ ਕਿੰਨੀ ਕੁ ਲੀਡ ਨਾਲ ਜਿੱਤ ਪ੍ਰਾਪਤ ਹੋਏਗੀ?
ਸੌ ਤੋਂ ਸੌ ਪਰਸੈਂਟ ਲੀਡ ਹੈ ਜੀ ਸਾਡੀ, ਸੌ ਤੋਂ ਸੌ ਪਰਸੈਂਟ ਜਿੱਤਾਂਗੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਸੌ ਚੋਂ ਸੌ ਹੀ ਨਾਲ, ਇਹ ਵੀ ਨਹੀਂ ਅਸੀਂ ਕਹਿ ਸਕਦੇ ਕਿ ਨੱਬੇ ਪਰਸੈਂਟ ਨਾਲ ਆ, ਸੌ ਪਰਸੈਂਟ ਹੀ ਲੋਕ ਨਾਲ ਹੋ ਗਏ ਨੇ ਜੀ।
ਅੱਛਾ
ਪਹਿਲਾਂ ਥੋੜ੍ਹਾ ਜਿਹਾ ਹੈ ਸੀ, ਹੁਣ ਸੌ ਪਰਸੈਂਟ ਹੋ ਗਏ ਜੀ।
ਜੀ ਜੀ ਜੀ
ਪੂਰੀ ਆਸ ਆ ਜੀ, ਪਹਿਲੇ ਨੰਬਰ 'ਤੇ ਆਪਾਂ ਸ਼ੇਰ ਸ਼ਮਸ਼ੇਰ ਸਿੰਘ ਸ਼ੈਰੀ ਨੂੰ ਪਹਿਲੇ ਨੰਬਰ 'ਤੇ ਲਿਆਵਾਂਗੇ ਆਪਾਂ, ਜ਼ੋਰ ਲਾ ਕੇ, ਦਿਨ ਰਾਤ ਇੱਕ ਕੀਤੀ ਪਈ ਆ।
ਜੀ ਜੀ, ਠੀਕ ਹੈ ਜੀ।
ਹਾਂਜੀ ਸਰ।
ਅੱਛਾ, ਸਾਡੇ ਨਾਲ ਹੁਣ social media incharge Gurpreet Singh ji Nabi Nagar ਸਾਡੇ ਨਾਲ ਮੌਜੂਦ ਨੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ ਕਿ ਸਰ, ਦਿਨ ਬਰ ਦਿਨ ਡੋਰ ਟੂ ਡੋਰ ਮੀਟਿੰਗਾਂ ਚੱਲ ਰਹੀਆਂ ਨੇ, ਹਰ ਪਿੰਡ ਦੇ ਵਿੱਚ ਸਰ ਹੁਣੀ ਜਾਂਦੇ ਨੇ, ਕਿੱਦਾਂ ਦੀ ਸਪੋਰਟ ਆ ਤੇ ਕਿੰਨਾ ਕੁ ਇਕੱਠ ਹੋ ਜਾਂਦਾ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਮਸਕਾਰ ਜੀ।
ਬਾਕੀ ਵੇਖੋ ਜੀ, ਡੋਰ ਟੂ ਡੋਰ ਜਾ ਰਹੇ ਆ, ਮੀਟਿੰਗਾਂ ਹੋ ਰਹੀਆਂ ਨੇ। ਹਰ ਰੋਜ਼ ਹਰ ਇੱਕ ਮੀਟਿੰਗ 'ਚ ਦੋ ਚਾਰ ਸਰਪੰਚ ਕਾਂਗਰਸ ਦੇ ਡਿੱਗ ਰਹੇ ਨੇ।
ਜੀ।
ਠੀਕ ਹੈ ਜੀ, ਜੋ ਸਾਡੇ ਪਾਰਟੀ 'ਚ ਸ਼ਾਮਲ ਹੋ ਰਹੇ ਨੇ, ਸਾਡੀ ਲੋਕ ਪੱਖੀ ਨੀਤੀਆਂ ਵੇਖ ਕੇ, ਪਾਰਟੀ ਤੋਂ ਪ੍ਰਭਾਵਿਤ ਹੋ ਕੇ, ਉਹਨਾਂ ਨੇ ਵੇਖ ਚੁੱਕੇ ਨੇ, ਦੂਜੀਆਂ ਸਰਕਾਰਾਂ ਤੋਂ ਹੰਭ ਚੁੱਕੇ ਨੇ ਅਤੇ ਸਾਰੇ ਸਰਪੰਚ ਹੁਣ ਮੇਰੇ ਆਪਣੇ ਪਿੰਡ ਚਾਰ ਵਜੇ ਦਾ ਟਾਈਮ ਹੈ, ਉੱਥੇ ਸਰਪੰਚ ਦੋ ਤੋਂ ਤਿੰਨ ਸਰਪੰਚ ਕਾਂਗਰਸੀ ਮੌਜੂਦਾ ਸ਼ਾਮਦ ਸ਼ਾਮਲ ਕਰਾ ਰਹੇ ਆ ਅਤੇ ਅਕਾਲੀਆਂ ਦਾ ਤਾਂ ਛੱਡ ਹੀ ਦਿਓ, ਉਹ ਤਾਂ ਬਹੁਤ ਜ਼ਿਆਦਾ ਹੋ ਰਿਹਾ ਜੀ।
ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ।
ਅੱਛਾ, ਹੁਣ ਸਾਡੇ ਨਾਲ ਜ਼ਿਲ੍ਹਾ ਜੁਆਇੰਟ ਸੈਕਟਰੀ ਅਮਨਦੀਪ ਸਿੰਘ ਜੀ ਬਹਿਲੌਰਪੁਰ ਸਾਡੇ ਨਾਲ ਮੌਜੂਦ ਨੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਸਰ, ਇੱਕ ਗੱਲ ਹੈ ਕਿ ਲੋਕਾਂ ਦਾ ਸਿਸਟਮ ਇਹ ਆ ਕਿ ਆਪੋਜੀਟ ਪਾਰਟੀਆਂ ਕਹਿ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਨੇ ਕੋਈ ਕੰਮ ਨਹੀਂ ਕੀਤਾ ਹੁਣ ਤੱਕ। ਸਰ, ਤੁਸੀਂ ਦੱਸੋ ਵੀ ਕਿੰਨੇ ਕੁ ਕੰਮ ਹੋ ਚੁੱਕੇ ਤੇ ਕਿੰਨੇ ਕੁ ਅਧੂਰੇ ਨੇ?
ਪਹਿਲਾਂ ਤਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੰਮ ਵਿਰੋਧੀਆਂ ਨੇ ਯਾਰ ਕਹੀ ਜਾਣਾ ਆ, ਵਿਰੋਧੀਆਂ ਦਾ ਕਹਿ ਕਹਿਣ ਦਾ ਕੀ ਹੈ?
ਜੀ ਜੀ
ਵਿਰੋਧੀ ਆਪਣਾ ਦੱਸਣ ਸੱਤਰਾਂ ਸਾਲਾਂ 'ਚ ਉਹਨਾਂ ਨੇ ਕੀ ਕੀਤਾ ਆ, ਹੈਂ, ਕਿਹੜੇ ਮੰਗਣ ਦੇ ਨੇ ਵੋਟਾਂ।
ਜੀ
ਕੰਮ ਬੱਤੀ ਤਿੰਨ ਸੌ ਯੂਨਿਟ ਜਿਹੜੀ ਹਰ ਘਰ ਨੂੰ, ਉਹਨਾਂ ਨੂੰ ਜਾ ਕੇ ਪੁੱਛੋ ਨਾ ਗਰੀਬਾਂ ਨੂੰ, ਜਿਨ੍ਹਾਂ ਨੂੰ ਪਹਿਲਾਂ ਛੇ ਸੌ ਯੂਨਿਟ ਮਾਫ ਆ ਮਹੀਨੇ ਦੀ, ਮੈਂ ਕਹਿਣ ਡਿਆ ਵੀ ਤਿੰਨ ਸੌ, ਦੋ ਮਹੀਨਿਆਂ ਦੀ ਛੇ ਸੌ, ਉਹਨਾਂ ਨੂੰ ਜਾ ਕੇ ਪੁੱਛੋ ਨਾ ਪਿੰਡਾਂ ਦੇ।
ਜੀ, ਛੇ ਸੌ ਯੂਨਿਟ ਮਾਫ ਹੋ ਗਿਆ ਸਰ। ਜੀ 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 ਜੀ। ਪਹਿਲਾਂ ਸਰ ਕਿੰਨੇ ਕਿੰਨੇ ਬਿੱਲ ਆ ਚੁੱਕੇ ਆ?
ਪਹਿਲਾਂ ਤਾਂ ਬਿੱਲ ਦੇ ਕਹੇ ਤਾਂ ਕੋਈ ਦਸ ਹਜ਼ਾਰ ਜਾਂ ਤੋਂ ਤੁਸੀਂ ਗੱਲਾਂ, ਹੁਣ ਉਹਨਾਂ ਨੂੰ ਗਰੀਬਾਂ ਨੂੰ ਜਾ ਕੇ ਪੁੱਛੋ ਵੀ ਕੀ ਆ ਜਿਨ੍ਹਾਂ ਨੇ ਵੋਟਾਂ ਪਾਉਣੀਆਂ ਨੇ।
ਜੀ ਜੀ।
ਇਹਨਾਂ ਦਾ ਕਹਿਣ ਦਾ ਕੀ ਫਾਇਦਾ, ਇਹ ਜੋ ਮਰਜ਼ੀ ਕਹੀ ਜਾਣ।
ਐਰਕੀ ਕਿੰਨੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਵਾ ਸਕਦੇ ਅਮਨਸ਼ੇਰ ਸਿੰਘ ਸ਼ੈਰੀ ਕਲਸੀ?
ਲੀਡ ਇੱਥੋਂ ਦੇ ਡੇਰਾ ਬਾਬਾ ਨਾਨਕ ਤੋਂ ਤਾਂ ਤੁਹਾਨੂੰ ਕਹਿ ਦਈਏ ਵੀ ਇੱਥੋਂ ਤਾਂ ਸੌ ਪਰਸੈਂਟ ਹੋ ਗਿਆ ਆ।
ਜੀ,
ਸਾਨੂੰ ਤਾਂ ਇਹ ਉਮੀਦ ਆ ਵੀ ਦੋ ਲੱਖ ਡੇਢ ਲੱਖ ਦੇ ਹਿਸਾਬ ਨਾਲ ਸ਼ੈਰੀ ਭਾਈ ਨੂੰ ਜਿਤਾ ਕੇ ਲੋਕ ਸਭਾ ਵਿੱਚ ਭੇਜਾਂਗੇ।
ਠੀਕ ਹੈ, ਧੰਨਵਾਦ। ਸਾਡੇ ਨਾਲ ਕਰਮਜੀਤ ਭਾਜੀ ਮੌਜੂਦ ਨੇ, ਜ਼ਿਲ੍ਹਾ ਜੁਆਇੰਟ ਸੈਕਟਰੀ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਸਭ ਤੋਂ ਤੇ ਤੁਹਾਡੇ ਮਾਧਿਅਮ ਰਾਹੀਂ ਸਾਰੀ ਸੰਗਤ ਨੂੰ, ਵੇਖ ਰਹੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਅੱਛਾ ਸਰ, ਕੀ ਕਹਿਣਾ ਚਾਹੋਗੇ, ਜਿਹੜੀਆਂ ਲੋਕ ਸਭਾ ਚੋਣਾਂ ਚੱਲ ਰਹੀਆਂ ਨੇ, ਹੁਣ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਉਹਨਾਂ ਦਾ ਪਬਲਿਕ ਨਾਲ ਵਿਚਰਨਾ, ਪਬਲਿਕ ਨੂੰ ਡੀਲ ਕਰਨਾ ਕਿਵੇਂ ਦਾ ਲੱਗਦਾ ਤੁਹਾਨੂੰ?
ਅਸੀਂ ਵੇਖੋ ਜੀ, ਅਸੀਂ ਤੇ ਇਹੀ ਦੱਸਣਾ ਚਾਹਾਂਗੇ ਵੀ ਜੋ ਸਾਡੀ ਪਾਰਟੀ ਹਾਈ ਕਮਾਂਡ ਨੇ ਸਾਨੂੰ ਇੱਕ ਨੌਜਵਾਨ ਤੇ ਬੜਾ ਹੀ ਹੋਣਹਾਰ ਚਿਹਰਾ ਜੋ ਕਿ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਲੋਕ ਸਭਾ ਦੀ ਟਿਕਟ ਦੇ ਕੇ ਨਵਾਜਿਆ ਹੈ,
ਜੀ ਜੀ
ਉਹਨਾਂ ਦੇ ਪਾਰਟੀ ਵਿੱਚ ਟਿਕਟ ਮਿਲਣ ਕਰਕੇ ਪੂਰੇ ਹੀ ਲੋਕ ਸਭਾ ਹਲਕੇ ਨੂੰ ਭਰਵਾਂ ਹੁੰਗਾਰਾ ਮਿਲਿਆ ਇੱਕ, ਜਿਸ ਦੇ ਨਾਲ ਵਰਕਰਾਂ ਵਿੱਚ ਹੋਰ ਵੀ ਜ਼ਿਆਦਾ ਜੋਸ਼ ਆ ਗਿਆ।
ਜੀ
ਵਰਕਰ ਜੋ ਮਾਯੂਸ ਹੋ ਕੇ ਕਿਸੇ ਤਰੀਕੇ ਨਾਲ ਲਾ ਲਓ ਘਰ ਬੈਠਾ ਸੀ, ਜੋ ਕੋਈ ਵੀ ਕੋਈ ਛੋਟੇ ਮੋਟੇ ਕੰਮਾਂ ਤੋਂ ਕੋਈ ਨਾਰਾਜ਼ ਵੀ ਸੀ, ਉਹ ਵੀ ਕਲਸੀ ਸਾਹਿਬ ਦੇ ਪਾਰਟੀ ਨੂੰ ਟਿਕਟ ਮਿਲਣ ਕਰਕੇ ਉਹ ਵਰਕਰ ਵੀ ਮੈਦਾਨ ਵਿੱਚ ਜੁਟ ਗਿਆ ਏ। ਇਸ ਕਰਕੇ ਪੂਰੇ ਹੀ ਗੁਰਦਾਸਪੁਰ ਲੋਕ ਸਭਾ ਹਲਕੇ ਵਿੱਚੋਂ ਬਹੁਤ ਹੀ ਜ਼ਿਆਦਾ ਪਿਆਰ ਅਤੇ ਬਹੁਤ ਹੀ ਜ਼ਿਆਦਾ ਭਰਵਾਂ ਹੁੰਗਾਰਾ ਆਮ ਆਦਮੀ ਪਾਰਟੀ ਨੂੰ ਮਿਲ ਰਿਹਾ ਹੈ।
ਜੀ ਜੀ
ਤੋ ਅਸੀਂ ਇਹੋ ਹੀ ਆਸ ਕਰਦੇ ਹਾਂ, ਪਰਮਾਤਮਾ ਅੱਗੇ ਬੇਨਤੀ ਵੀ ਕਰਦੇ ਹਾਂ ਕਿ ਸਾਡਾ ਵੱਡਾ ਭਰਾ ਸ਼ੈਰੀ ਕਲਸੀ ਉਹ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਬੜੀ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰੇ।
ਜੀ
ਜਿੰਨੇ ਜੋਗੇ ਹੈਗੇ ਅਸੀਂ ਆਪਣਾ ਜ਼ੋਰ ਲਾ ਰਹੇ ਹਾਂ, ਮਗਰ ਆਪਣੀ ਆਪਣੀਆਂ ਟੀਮਾਂ ਲੈ ਕੇ ਵੱਖ-ਵੱਖ ਪਿੰਡਾਂ ਵਿੱਚ ਜਿਸ ਤਰ੍ਹਾਂ ਨੂੰ ਡਿਊਟੀਆਂ ਵੰਡੀਆਂ ਗਈਆਂ ਪਾਰਟੀ ਵੱਲੋਂ, ਅਸੀਂ ਆਪਣੇ ਆਪਣੇ ਖੇਤਰ ਵਿੱਚ ਆਪਣਾ ਆਪਣਾ ਕੰਮ ਕਰ ਰਹੇ ਹਾਂ।
ਜੀ।
ਸੋ ਇਹੀ ਆਸ ਆ ਵੀ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨਗੇ ਸਾਡੇ ਸ਼ੈਰੀ ਕਲਸੀ ਜੀ, ਅਤੇ ਇਸ ਵਾਰ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਲੋਕ ਦੋ ਹਜ਼ਾਰ ਬਾਈ ਵਾਲੀ ਗਲਤੀ ਨਹੀਂ ਕਰਨਗੇ ਅਤੇ ਵੱਡੀ ਲੀਡ ਨਾਲ ਸ਼ੈਰੀ ਕਲਸੀ ਜੀ ਨੂੰ ਜਿਤਾ ਕੇ ਲੋਕ ਸਭਾ ਵਿੱਚ ਭੇਜਾਂਗੇ। ਵਾਹਿਗੁਰੂ ਜੀ ਕਾ ਖਾਲਸਾ।